ਅੱਜ ਦੋਰਾਹਾ ਦੇ ਨੇੜਲੇ ਪਿੰਡ ਗੁਰਥਲੀ ਨਹਿਰ ਪੁਲ ਤੇ 1 ਕਰੋੜ ਦੀ ਲਾਗਤ ਨਾਲ ਇਲਾਕਾ ਨਿਵਾਸੀਆਂ ਲਈ ਬਣਾਏ ਪਾਰਕ ਦਾ ਉਦਘਾਟਨ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕੀਤਾ। ਇਸ ਮੌਕੇ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਆਮ ਲੋਕਾਂ ਲਈ ਬਣਾਏ ਇਸ ਪਾਰਕ 'ਚ ਇੱਕ ਰੈਸਟੋਰੈਂਟ ਬਣਾਇਆ ਗਿਆ ਹੈ। ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬੋਟਿੰਗ ਅਤੇ ਕਰੂਜ਼ ਵੀ ਚਲਾਏ ਜਾਣਗੇ।
ਪੁਲ ਤੇ ਉਦਘਾਟਨ ਕੀਤਾ ਗਿਆ, ਕਿਸ ਮੰਚ?
ਦੇਖੋ, ਇੱਥੇ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਥੇ ਇੱਕ ਸੁੰਦਰ ਪਾਰਕ ਦਾ ਨਿਰਮਾਣ ਕੀਤਾ ਗਿਆ, ਜਿਹਦੇ ਵਿੱਚ ਇੱਕ ਰੈਸਟੋਰੈਂਟ ਬਣਾਇਆ ਗਿਆ ਔਰ ਲੋਕਾਂ ਦੇ ਬੈਠਣ ਲਈ ਹੱਟਾਂ ਬਣਾਈਆਂ ਗਈਆਂ। ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਬੋਟਿੰਗ ਤੇ ਕਰੂਜ਼, ਉਹਦਾ ਵੀ ਜਿਹੜਾ ਹੈਗਾ ਕੰਮ ਉਹ ਆਉਣ ਵਾਲੇ ਸਮੇਂ ਦੇ ਵਿੱਚ ਚੱਲਣਾ। ਇਹ ਪੂਰਾ ਜਿਹੜਾ ਹੈਗਾ ਟੂਰਿਸਟ ਹੱਬ ਬਣਾਉਣ ਦੇ ਲਈ ਅਸੀਂ ਲੱਗੇ ਹੋਏ ਹਾਂ। ਇਹ ਬਹੁਤ ਵਧੀਆ ਪਲੇਸ ਆ ਜਿੱਥੇ ਕਿ ਤਿੰਨ ਨਹਿਰਾਂ ਦਾ ਸੰਗਮ ਹੁੰਦਾ ਤੇ ਇਸ ਜਗ੍ਹਾ ਦੇ ਉੱਤੇ ਸਾਨੂੰ ਉਮੀਦ ਹੈ, ਕਿਉਂਕਿ ਸ਼ਹਿਰ ਦੇ ਨੇੜੇ ਵੀ ਹੈ ਦੋਰਾਹਾ, ਬਿਲਕੁਲ ਨੇੜੇ ਸ਼ਹਿਰ ਲੱਗਦਾ। ਦੋਰਾਹਾ ਵਾਸੀਆਂ ਦੇ ਲਈ ਇੱਕ ਤੋਹਫਾ ਵਾ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਨੇੜੇ ਤੇੜੇ ਕੋਈ ਇਦਾਂ ਦਾ ਟੂਰਿਸਟ ਸਪੌਟ ਬਣੇ ਜਿੱਥੇ ਉਹ ਆਪਣੇ ਬੱਚਿਆਂ ਦੇ ਨਾਲ ਥੋੜਾ ਸਮਾਂ ਟਾਈਮ ਸਪੈਂਡ ਕਰ ਸਕਣ ਤੇ ਇਸ ਲਈ ਇਹ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਇੱਥੇ ਟੂਰਿਸਟ ਸਪੌਟ ਬਣਾਇਆ ਗਿਆ ਤੇ ਇਹਨੂੰ ਅਸੀਂ ਹੋਰ ਵੀ ਡਿਵੈਲਪ ਕਰਨ ਲਈ ਇਹਨੂੰ ਸਾਰੇ ਨੂੰ ਅਸੀਂ ਠੇਕੇ ਦੇ ਉੱਤੇ, ਕੰਟਰੈਕਟ ਦੇ ਉੱਤੇ ਦਿੱਤਾ ਜਾਊਗਾ। ਜਿਹੜਾ ਕੰਟਰੈਕਟਰ ਹੋਊਗਾ, ਜਿਹੜੇ ਕਰੂਜ਼ ਜਾਂ ਜਹਾਜ਼ ਜਾਂ ਕਿਸ਼ਤੀਆਂ, ਬੋਟਿੰਗ, ਉਹ ਸਾਰੀਆਂ ਜਿੰਨੀਆਂ ਵੀ ਫਨ ਗੇਮਸ ਹੋਣਗੀਆਂ ਉਸ ਕੰਟਰੈਕਟਰ ਦੀਆਂ ਹੋਣਗੀਆਂ।
ਐਮਐਲਏ ਸਾਹਿਬ, ਗੱਲ ਕਰਦੇ ਹਾਂ, ਜਿਵੇਂ ਦੱਖਣੀ ਬਾਈਪਾਸ ਰੋਡ ਤੇ ਬਣਾਇਆ ਗਿਆ, ਬਹੁਤ ਹੀ ਵਧੀਆ ਆਕਰਸ਼ਣ ਦਾ ਕੇਂਦਰ ਬਣੇਗਾ ਆਉਣ ਵਾਲੇ ਸਮੇਂ 'ਚ। ਕੀ ਜਿਹੜੀ ਨਹਿਰ ਦੇ ਉੱਪਰ ਹੋਰ ਇਦਾਂ ਦੀਆਂ ਲੋਕੇਸ਼ਨਸ ਨੇ, ਉੱਥੇ ਵੀ ਉਪਰਾਲਾ ਕੀਤਾ ਜਾਏਗਾ?
ਦੇਖੋ, ਸਾਡੀਆਂ ਆਪਣੇ ਹਲਕੇ ਦੇ ਵਿੱਚ ਇਹ ਸਭ ਤੋਂ ਬੈਸਟ ਲੋਕੇਸ਼ਨ ਸੀਗੀ। ਜਿਹੜੀ ਆਪਣੇ ਹਲਕੇ ਦੀ ਬੈਸਟ ਲੋਕੇਸ਼ਨ ਸੀ, ਉਹਨੂੰ ਆਪਾਂ ਡਿਵੈਲਪ ਕਰ ਦਿੱਤਾ ਗਿਆ, ਤੁਹਾਡੇ ਸਾਹਮਣੇ ਆ। ਤੇ ਹੋਰ ਵੀ ਜਿਹੜੀਆਂ ਜਿਹੜੀਆਂ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਜੋੜੇ ਪੁਲਾਂ ਦੇ ਉੱਤੇ ਇੱਕ ਬਹੁਤ ਸੋਹਣਾ ਪੁਰਾਣਾ ਰੈਸਟ ਹਾਊਸ ਆ, ਉਹਦੀ ਵੀ ਮੇਨਟੇਨ ਚੱਲ ਰਹੀ ਹੈ। ਤਕਰੀਬਨ 50 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦੀ ਮੇਨਟੇਨੈਂਸ ਚੱਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਵੀ ਅਸੀਂ ਕੋਈ ਨਾ ਕੋਈ ਟੂਰਿਸਟ ਸਪੌਟ ਬਣਾਉਣ ਦੇ ਲਈ ਉਧਰਲੇ ਪਿੰਡਾਂ ਨੂੰ, ਸਾਡੇ ਜਰਗ, ਰੌਣੀ ਵਗੈਰਾ ਦੇ ਪਿੰਡਾਂ ਨੂੰ ਉਧਰ ਵੀ ਕੋਈ ਟੂਰਿਸਟ ਸਪੌਟ ਜਿਹੜਾ ਉਹ ਬਣਾ ਕੇ ਦਿੱਤਾ ਜਾਊਗਾ।
ਐਮਐਲਏ ਸਾਹਿਬ, ਕਿੰਨੀ ਲਾਗਤ ਨਾਲ ਇਹ ਤਿਆਰ ਕੀਤਾ ਗਿਆ ਜੀ?
ਇਹ ਤਕਰੀਬਨ ਜਿਹੜਾ ਹੈਗਾ 1 ਕਰੋੜ ਰੁਪਏ ਦੇ ਸਮਥਿੰਗ ਜਿਹੜੀ ਇਹਦੇ ਤੇ ਅਮਾਉਂਟ ਲੱਗੀ ਆ ਟੋਟਲ। ਇਹਦੇ ਤੇ ਹਜੇ ਥੋੜੇ ਬਹੁਤ ਕੰਮ ਹਜੇ ਰਹਿੰਦਾ ਵੀ ਆ, ਕੰਮ ਚੱਲ ਰਿਹਾ ਵਾ। ਤਕਰੀਬਨ 70-80% ਕੰਮ ਕੰਪਲੀਟ ਹੋਇਆ, ਬਾਕੀ ਕੰਮ ਰਹਿੰਦਾ ਤੇ ਸਾਰਾ ਕੰਮ ਜਿਹੜਾ ਹੈਗਾ ਉਹ ਤਿਆਰ ਕਰਕੇ ਤੇ ਫਿਰ ਅੱਗੇ ਕੰਟਰੈਕਟਰ ਨੂੰ ਦੇਣਾ। ਇਹਦਾ ਟੈਂਡਰ ਵਗੈਰਾ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਜਲਦੀ ਚਾਲੂ ਕਰਾਂਗੇ।